ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਿਰਖ ਪਰਖ ਤਸੱਲੀ ਕਰਕੇ ਆਪਣੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਮਾਤੜ ਦਾ ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਲਜਾਮ ਵਾਲਾ, ਨੇੜੇ ਹਰਫਕੇ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਇਹਨੂੰ ਫਿਰੋਜ਼ਪੁਰ। ਬਾਈ ਲਵ ਹੋਣਾਂ ਦੇ ਫਾਰਮ ਤੇ ਪਹੁੰਚੇ ਆ। ਚੰਗੇ ਦੁਧਾਰੂ ਦੁੱਧ ਵਾਲੇ ਇੱਥੋਂ ਪਸ਼ੂ ਆਪਾਂ ਵਿਖਾਉਣੇ ਆ ਤੁਹਾਨੂੰ। ਤਿੰਨ ਐਨੀਮਲ ਮੱਝਾਂ ਵਿਖਾਵਾਂਗੇ, ਠੀਕ ਹੈ ਜੀ, ਤਿੰਨ ਵਹਿੜਾਂ ਵਿਖਾਵਾਂਗੇ, ਇੱਕ ਵਹਿੜ ਤੋਕੜ ਵੀ ਹੈਗੀ ਆ। ਸਾਰੀ ਡਿਟੇਲ ਕਰਾਂਗੇ ਸਾਂਝੀ, ਬਣੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਕਰਦੇ ਆ ਬਾਈ ਲਵ ਨਾਲ ਗੱਲਬਾਤ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ, ਠੀਕ ਜੇ?
ਵਧੀਆ ਜੀ, ਵਧੀਆ।
ਹੋਰ ਓਕੇ ਰਿਪੋਰਟਾਂ?
ਵਧੀਆ ਵਧੀਆ ਜੀ।
ਚੱਲਦੇ ਕੰਮ?
ਵਧੀਆ ਵਧੀਆ।
ਕਿੰਨੇ ਦੇ, 100 ਦੇ ਤੇ 150 ਦੇ?
ਦੱਸ ਹੁਣ।
ਕਿੰਨੇ ਕੰਮ ਵਧੀਆ ਚੱਲਦਾ ਏ?
ਇਹ ਭਾਂਜਾ ਮੇਰੇ ਨੂੰ ਸ਼ੌਕ ਬੜਾ ਡੰਗਰਾਂ ਦਾ, ਮੈਂ ਆਇਆ ਤੇ ਵੀਡੀਓ ਚ ਬਣਾਉਣਾ।
ਬਹੁਤ ਵਧੀਆ। ਕਿਹੜੇ ਪਿੰਡ ਤੋਂ ਆ?
ਇਹ ਮੁਕਤਸਰ ਤੋਂ ਏ।
ਮੁਕਤਸਰ ਸਾਹਿਬ, ਹਨਾ?
ਹਾਂਜੀ।
ਮਾਂ ਸਤਿਗੁਰ ਦੀ ਧਰਤੀ ਹੈ ਨਾ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ 40 ਮੁਕਤਿਆਂ ਦੀ।
ਇਹ ਸ਼ੌਂਕ ਬੜਾ, ਮੈਂ ਤੈਨੂੰ ਵਪਾਰੀ ਬਣਾ ਦੇਣਾ।
ਵਧੀਆ ਗੱਲ ਆ। ਤੇ ਕਿੰਨੇ ਪਸ਼ੂ ਲਿਆਂਦੇ ਅੱਜ?
ਅੱਜ 6 ਡੰਗਰ ਹੈਗੇ ਜੀ ਆਪਣੇ।
6 ਡੰਗਰ ਲਿਆਂਦੇ ਆ?
ਹਾਂਜੀ।
ਠੀਕ ਆ। ਪਹਿਲਾਂ ਐਡਰੈਸ ਕਰੀਏ ਨੋਟ।
ਐਡਰੈਸ
ਪਿੰਡ ਨਿਜ਼ਾਮ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ।
ਵਾਹ ਵਾਹ ਵਾਹ। ਮੋਬਾਈਲ ਨੰਬਰ ਕੀ ਏ?
ਮੋਬਾਈਲ ਨੰਬਰ 7987460417।
ਠੀਕ ਆ। ਤੇ 6 ਪਸ਼ੂ, ਤਿੰਨ ਮੱਝਾਂ?
ਤਿੰਨ ਗਾਵਾਂ ਜੀ।
ਤਿੰਨ ਗਾਵਾਂ ਆ ਗਈਆਂ, ਹਨਾ? ਤੇ ਉਹ ਮੈਂ ਵੱਡੀ ਤੋਂ ਕਰੀਏ ਸ਼ੁਰੂਆਤ?
ਜਿੱਧਰੋਂ ਮਰਜ਼ੀ।
ਵਿਖਾਈਏ ਵੱਡੀ ਮੱਝ, ਹੈਂ। ਠੀਕ ਹੈ, ਕਿਆ ਬਾਤ ਹੈ। ਮੈਂ ਕਾਹਦੀ ਹੱਥ ਹੀ ਲੈਂਦਾ ਕੱਢ ਕੇ, ਬਾਹਰ ਕੱਢ ਕੁੱਢ ਕੇ ਵਿਖਾਈਏ। ਜਗ੍ਹਾ ਨਾ ਤੇਰੇ ਥੋੜੀ ਜਿਹੀ ਆ ਭੀੜੀ, ਹਨਾ? ਇਹਦੇ ਮਗਰ ਬਾਈ ਲਵ ਕੱਟੀ?
ਕੱਟੀ, ਕੱਟੀ ਮਗਰ।
ਵਾਹ, ਕੱਟੀ।
ਦੁੱਧ 14 ਕਿਲੋ ਝੋਟੀ ਥੱਲੇ।
ਹਨਾ?
ਠੰਡਾ।
ਠੀਕ ਆ। ਤੇ ਥਣ ਥੁਣ ਬੜਾ ਸੁਥਰਾ ਲੱਗਾ ਨਾ।
ਚਵਾ ਵੀ ਬੜਾ ਲੱਗਾ।
ਕਿਆ ਬਾਤ ਹੈ, ਕੱਦ ਹੀ ਡਾਕਟਰ, ਕਿਆ ਬਾਤ ਹੈ। ਤੇਰੇ ਮੋਢੇ ਤੇ ਆਉਂਦੀ, ਲਾਗੇ ਹੋਈ ਸੀ ਮਾੜਾ ਜਿਹਾ ਡਾਕਟਰ।
ਵੱਡੀ ਝੋਟੀ।
ਹਾਂ, ਕਿਆ ਬਾਤ ਹੈ। ਨਹੀਂ, ਵਾਕਿਆ ਹੀ ਤੇਰੇ ਨਾਲ ਸਿਰ ਕੱਢੂਗੀ ਡਾਕਟਰ, ਤੂੰ ਨਾ ਲਾਗੇ ਜਾਈਂ। ਹਨਾ, ਆਂਦੀ ਹਟ ਜਾ ਪਰੇ।
ਵੱਡੀ ਝੋਟੀ ਬਹੁਤ।
ਹਾਂ, ਲਓ ਜੀ ਸੱਜਣੋ, ਕੱਦ ਵਜਨ ਫੁੱਲ ਵੱਡਾ, ਛੋਟੀ ਨਹੀਂ ਆ, ਕਿਉਂਕਿ ਜਿਹੜੀ ਛੋਟੀ ਨੂੰ ਛੋਟੀ ਆਖਾਂਗੇ, ਜਿਹੜੀ ਵੱਡੀ ਆ ਉਹਨੂੰ ਵੱਡੀ ਆਖਾਂਗੇ।
14 ਕਿਲੋ ਕੰਡੇ ਵਾਲਾ ਵੱਡੀ।
14 ਕਿਲੋ ਹੁਣ ਕੰਡੇ ਵਾਲਾ ਦੁੱਧ ਏ।
ਕੰਡੇ ਵਾਲਾ।
ਸੂਈ ਨੂੰ ਕਿੰਨੇ ਦਿਨ ਹੋ ਗਏ ਹੋਣਗੇ ਬਾਈ?
ਇਹਨੂੰ ਅੱਜ 10-15 ਦਿਨ ਹੋ ਗਏ ਸੂਈ ਨੂੰ।
ਅੱਛਾ, 10 ਤੋਂ ਕੱਟੀ ਮਗਰ, ਹਨਾ?
15 ਦਿਨ, ਕੱਟੀ ਮਗਰ।
ਸਿੰਗ ਇੱਥੇ ਵਿਖਾਇਓ ਮਾੜਾ ਜਿਹਾ, ਫੇਸ ਕੁਆਲਿਟੀ, ਸਿੰਗ ਸੁੰਗ ਬੜਾ ਸੋਹਣਾ ਲੱਗਾ ਨਾ ਲਵ, ਕਿੰਗਰਿਆਂ ਵਾਲਾ ਸਿੰਗ ਲੱਗਾ ਤੇ ਥਣ ਥੂਣ ਬਹੁਤ ਸੋਹਣਾ ਲੱਗਾ।
ਚਵਾਈ ਚ ਵੀ ਬਹੁਤ।
ਅੱਛਾ ਜੀ, ਕਿਆ ਬਾਤ, ਸੋਹਣਾ ਥਣ ਲੇਵਾ ਲੱਗਾ ਨਾ, ਬਿਲਕੁਲ ਓਕੇ, ਪੱਧਰ ਥਣ ਲੇਵਾ। ਪਿੱਠ ਪੁੜਾ ਵੀ ਚੰਗਾ ਵੱਡਾ, ਵੱਡੇ ਢਾਂਚੇ ਦੀ ਆ ਪੂਰੀ। ਠੀਕ ਆ।
ਸੋਹਣੀ ਆ ਮੈਂਹ ਤੇਰੀ, ਜਿਹੜਾ ਖੜੇਗਾ ਤੇ ਯਾਦ ਕਰੇਗਾ ਕਿ ਚੀਜ਼ ਲਿਆਂਦੀ ਆ। ਲਓ ਜੀ ਸੱਜਣੋ, ਚੀਜ਼ ਆ ਚੰਗੀ, ਜਿਹਨੂੰ ਕਹਿ ਦਈਏ ਨਾ KTM ਦਾ ਸੋਨਾ, ਉਹ ਚੀਜ਼ ਹੈ ਇਹ।
ਹਵਾਨਾ ਝੋਟੀ ਚੰਗਾ ਪੂਰਾ ਖੁੱਲਾ ਹਵਾਨਾ।
ਤੇ ਇਹਦੀ ਲਵ ਬਾਈ ਕੀਮਤ ਫਿਰ ਕੀ ਕਰ ਦਈਏ?
ਆ ਕੁੱਤੀਏ।
ਹਨਾ?
ਲੋਕ ਤਾਂ ਬੜਾ ਮੁੱਲ ਕਰਦੇ ਨੇ।
ਅੱਛਾ।
ਆਪਾਂ ਜਾਇਜ਼ ਹੀ ਮੁੱਲ ਕਰਾਂਗੇ।
ਕਿੰਨਾ ਜੀ?
1.10 ਦੀ ਦੇ ਦਾਂਗੇ ਝੋਟੀ।
1 ਲੱਖ ਚੁਆਈ ਕਿੱਦਾਂ ਆਉਂਦੀ ਆ?
10,000 ਦੀ। ਇੱਕ ਨੰਬਰ ਕੋਕਾ ਪੀਸ ਚਵਾਈ।
ਕਿੱਦਾਂ?
ਚਵਾਈ ਕੋਕਾ ਪੀਸ।
ਵਾਹ, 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 ਵਾਹ। ਬਾਈ ਲਵ ਕਹਿੰਦਾ ਕੋਕਾ ਪੀਸ ਆ ਸੱਜਣੋ, ਜੇ ਤੁਸੀਂ ਨੇੜੇ ਆ ਕੇ ਤੇ ਝੋਟੀ ਨਹੀਂ ਤੁਸੀਂ ਛੱਡਦੇ, ਤੇ ਦੂਰੋਂ ਵੀ ਨਹੀਂ ਤੁਸੀਂ ਛੱਡਦੇ, ਕਿਉਂਕਿ ਮੈਂ ਉਮੀਦ ਕਰਦਾ ਝੋਟੀ ਦਾ ਕੱਦ ਵਜਨ ਪੂਰਾ ਫੁੱਲ ਵੱਡਾ ਏ, ਵੱਡੇ ਢਾਂਚੇ ਦੀ ਆ।
ਸਹੀ ਗੱਲ।
ਤੇ ਇੱਕ ਵਾਰ ਫਿਰ ਬੈਕਗਰਾਉਂਡ ਤੁਹਾਨੂੰ ਵਿਖਾਉਣੇ ਲਾ ਲੂਗੇ, ਕਿਉਂਕਿ ਜਗ੍ਹਾ ਦੀ ਕਮਤੀ ਬਾਈ ਦੇ, ਸ਼ਹਿਰ ਦੇ ਘਰ ਆ ਨਾ ਪਿੰਡਾਂ ਦਾ, ਇਹ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਸਾਨੂੰ ਜਗ੍ਹਾ ਭੀੜੀ ਕਰਕੇ ਵਿਖਾਉਣਾ ਵਿਖਾਣਾ ਪਸ਼ੂ। ਕਿਆ ਬਾਤ ਹੈ। ਤੇ ਬਾਕੀ ਡਾਕਟਰ ਇੱਕ ਵਾਰ ਲਾਗੇ ਹੋ ਕੇ ਝਲਕ ਜਿਹੀ ਮਰਵਾ ਦੇ, ਕਿੱਥੇ ਕੁ ਤੇਰੇ ਆ ਰਹੀ ਹੈ ਮੋਢੇ ਮੋਢੇ ਤੇ?
ਮੋਢੇ ਤੇ ਆਉਂਦੀ ਡਾਕਟਰ ਦੇ।
ਵਾਹ, ਡਾਕਟਰ ਤੈਨੂੰ ਕੱਛ ਚ ਲਈ ਬੈਠੀ ਹੈ। ਕਿਆ ਬਾਤ ਹੈ। ਦੂਜੇ ਨੰਬਰ ਤੇ ਆ ਗਈ ਫਿਰ ਸੂਈ, ਹਨਾ?
ਤਾਜੀ ਸੂਈ।
ਗਿੱਲਾ ਨਾੜੂ ਨਾ?
ਹਾਂ, ਗਿੱਲਾ ਨਾੜੂ, ਕੱਟੀ ਮਗਰ।
ਕੱਟੀ ਨੀਲੀ ਦੀ ਆ ਗਈ, ਹਨਾ?
ਨੀਲੀ ਦੀ ਕੱਟੀ।
ਮਗਰ ਵੀ ਨਿਸ਼ਾਨੀ ਕੱਟੀ ਦੇ ਤੇ ਅੱਗੇ ਵੀ ਸਾਰੇ ਨਿਸ਼ਾਨੀਆਂ ਨਿਸ਼ੂਨੀਆਂ, ਧੁੰਨ ਤੇ ਵੀ। ਕਿਆ ਬਾਤ, ਜੁਗਾੜ ਚੰਗਾ ਵੀ ਲਾਈ ਬੈਠੀ।
ਬੜੀ ਚੰਗੀ ਮੈਂਹ।
ਕਿੰਨਾ ਬਾਈ ਲਵ ਬੌਲਾ ਹੋਊਗਾ?
ਇਸ ਟਾਈਮ 11 ਕਿਲੋ ਥੱਲੇ ਹੈਗਾ। ਤਿੰਨਾਂ ਦਿਨਾਂ ਸੂਈ ਮੈਂਹ ਜੀ।
ਇਹ ਤਾਂ ਨਹੀਂ ਛੱਡਦੀ 14 ਕਿਲੋ।
ਆਰਾਮ ਨਾਲ ਕੱਢੇ, ਆਰਾਮ ਨਾਲ।
ਠੀਕ ਆ, ਤੋਰਾ ਕਰਵਾ ਦੇ ਮੇਰਾ ਭਰਾ ਚੈੱਕ।
ਤੀਜਾ ਸੂਆ ਸੂਈ ਹੈ।
ਲਓ ਜੀ ਸੱਜਣੋ, ਤੀਜਾ ਸੂਆ ਸੂਈ ਆ, ਜਹਾਜ਼ ਵਰਗੀ ਮੈਂਹ ਵੱਡੀ।
ਇੱਕ ਨੰਬਰ ਪੋਲੀ ਉਮਰ ਦੀ।
ਤੇ ਕਾਲੀ ਆ। ਲਓ ਜੀ, ਲਓ ਜੀ, ਕਿਆ ਬਾਤ ਹੈ। ਤੋਰਾ ਤਾਰਾ ਬੜਾ ਏ, ਥਣ ਦੀ ਮੋਟਾਈ ਚੰਗੀ ਆ, ਨੋਕ ਵਾਲਾ ਥਣ ਆ। ਚੋਣ ਤੇ ਗਰਲ ਗਰਲ ਆਉਂਦੀ ਹੋ ਨਾ।
ਹਾਂਜੀ, ਹਾਂਜੀ।
ਵਾਹ, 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 ਵਾਹ। ਲਵ ਦਾ ਪਾਪਾ ਵੀ ਕਹਿੰਦਾ ਗਰਲ ਗਰਲ ਕਰਕੇ ਆਊਗੀ ਤੇ ਖੜਿਓ, ਨਹੀਂ ਤੇ ਆਪਣਾ ਕਿਰਾਇਆ ਲੈ ਕੇ ਵਾਪਸ ਜਾਇਓ। ਕਿਆ ਬਾਤ ਹੈ। ਠੀਕ ਆ, ਸੋਹਣੀ ਆ ਨਾ ਮੈਂਹ? ਸਿੰਗ ਸੁੰਗ ਵੀ ਚੰਗਾ ਲੱਗਾ ਏ, ਥਣ ਲੇਵਾ ਵੀ ਥੱਲਿਓਂ ਚੰਗਾ, ਮਿਲਕ ਮੈਨ ਦੁੱਧ ਤੇ ਸੱਜਣੋ ਇਹੋ ਜਿਹੇ ਖੋਲਾਪਨ ਡੇਅਰੀ ਮਤਬਲ ਦੀ ਮੈਂਹ ਪਾਉਂਦੀ ਆ। ਹਾਂ, ਡੇਅਰੀ ਮਤਬਲ ਦੀ ਮੈਂਹ ਪਾਉਂਦੀ ਦੁੱਧ ਭਾਂਡੇ 'ਚ। ਬਾਈ ਜੀ, ਫਿਰ ਇਹਦੀ ਕੀਮਤ ਕੀ ਕਰ ਦਈਏ?
ਕੀਮਤ ਜਾਇਜ਼ ਹੀ ਕਰਾਂਗੇ ਜੀ।
ਕਿੰਨੀ ਕੁ?
ਮੁੱਲ 1.10 ਕਰ ਦੇਂਦਾ।
ਅੱਛਾ।
ਤੇ ਚ 2000 ਮਾਣ ਕਰ ਦਾਂਗੇ ਜਿਹੜਾ ਬੰਦਾ ਆਊਗਾ। 1000 ਹੋਰ ਛੱਡ, ਇੱਕ ਸੱਤ ਦੀ ਦੇ ਦਾਂਗੇ, ਹਾਂ ਨਾ ਮੱਝ।
1 ਲੱਖ?
7000 ਦੀ।
ਠੀਕ, ਉਹ ਆਪਾਂ ਕਿੰਨੇ ਦੀ ਕੀਤੀ?
ਉਹ 1.10 ਦੀ।
ਉਹ 1.10 ਦੀ?
ਹਾਂ।
ਇਹ ਕਿੰਨੇ ਦੀ?
1.7 ਦੀ।
1.7 ਦੀ। ਇਹ ਤਿੰਨ ਘਟਾਤਾ ਉਹ ਤੈਨੂੰ।
ਮਾਣ ਹੋਰ ਕਰ ਦਾਂਗੇ ਯਾਰ।
ਹੋਰ ਕਰ ਦੇ ਯਾਰ।
ਕਰ ਦਾਂਗੇ, ਕੋਈ ਗੱਲ।
ਕਿੰਨਾ ਕਰ ਦੇ?
1000 ਛੱਡ ਦਾਂਗੇ ਹੋਰ। 1.5 ਦੀ ਹਾਂ ਨਾ ਦੇ ਦਾਂਗੇ ਮੱਝ।
ਕਿਹੜੀ ਇਹ?
ਆ ਜਿਹੜੀ ਆ।
ਠੀਕ ਹੈ, ਇੱਕ ਹੋਰ ਨਾ ਹੋਈਏ ਕਰੀਏ।
5000 ਦੀ।
ਡਾਕਟਰ, ਤਿੰਨ ਦੀ ਨਾ ਕਰ ਦਈਏ?
ਤੁਹਾਡਾ ਕਦੀ ਆਖਾ ਨਹੀਂ ਹੋਣਾ, ਜਿਵੇਂ ਕਹੋ ਕਰ ਲਾਂਗੇ।
ਡਾਕਟਰ ਦੀ ਸਲਾਹ ਲੈ ਲਈਏ।
ਇੱਕ ਤਿੰਨ ਦੀ ਦੇ ਦਾਂਗੇ।
ਇੱਕ ਤਿੰਨ ਦੀ ਦੇ ਦਾਂਗੇ। ਡਾਕਟਰ ਸਿਆਣੀ ਰਾਏ ਦਿੱਤੀ ਆ।
ਪੂਰੀ ਰਾਏ ਸਿਆਣੀ ਦਿੱਤੀ।
ਹਾਂ।
11 ਕਿਲੋ ਦੁੱਧ।
ਤੇ ਕੋਈ ਨਹੀਂ, ਅੱਗੇ ਹੋ ਜਾਓ। ਮਈਆਂ ਫਿਰ ਥਾਂ ਜਗ੍ਹਾ ਭੀੜੀ ਆ ਨਾ। ਡਾਕਟਰ, ਅੱਗੇ ਹੋ ਜਾ ਮਾੜਾ ਜਿਹਾ।
ਉਹਦੇ ਨਾਲ ਵੱਧ ਦੁੱਧ ਹੁੰਦੇ ਥੱਲੇ।
ਤੇ ਇਹ ਬਾਈ ਕਿੰਨੇ ਕੁ ਟਾਈਮ ਦੀ ਸੂਈ ਸਾਈ ਆ?
ਉਹ ਕੱਟਾ ਇਹਦਾ ਜਿਹੜਾ ਮਹੀਨੇ ਡੇਢ ਮਹੀਨੇ ਸੂਈ, ਨੀਲੀ ਰਾਵੀ ਦਾ ਪਿਓਰ ਕੱਟਾ, ਨੀਲੀ ਦੀ ਮੈਂਹ ਆਉਂਦੀ।
ਚਲੋ ਕੋਈ ਨਹੀਂ, ਰਹਿਣ ਦੋ ਬੱਚੇ ਨੂੰ ਉੱਥੇ ਹੀ, ਵਿਖਾ ਦਿੰਨੇ ਆ।
ਚਿੱਟੀਆਂ ਅੱਖਾਂ ਵਾਲੀ। ਦੁੱਧ 10 ਕਿਲੋ ਠੰਡਾ ਹੈ ਮੈਂਹ ਥੱਲੇ ਹੈਗਾ।
ਪੱਕਾ?
ਪੱਕਾ, ਝੋਟੀ ਦੂਜੇ
ਕਿਆ ਬਾਤ ਹੈ। ਦੂਜਾ ਸੂਆ ਨਾ?
ਹਾਂ, ਦੂਜੇ ਸੂਏ।
ਨੀਲੀ ਚ ਆ ਗਈ ਨਾ?
ਨੀਲੀ, ਨੀਲੀ, ਚਿੱਟੀਆਂ ਅੱਖਾਂ ਮੈਂ।
ਨੀਲੀ ਚ 10 ਕਿਲੋ ਦੁੱਧ ਪੱਕਾ।
ਪੱਕਾ।
ਚੋਣ ਓਕੇ ਹੋਊਗੀ? ਚੋਣ ਬਾਈ ਓਕੇ ਹੋਊਗੀ?
ਬੜੀ ਯਾਰ, ਇੱਕ ਨੰਬਰ।
ਅੱਛਾ, ਲਓ ਸੱਜਣੋ, ਚੋਣ ਚਵਾ ਬਿਲਕੁਲ ਓਕੇ ਹੋਊਗਾ।
ਛੋਟਾ ਜਿਹਾ ਕਰਨਾ ਜਿਹੜਾ ਵੀ ਉੱਡਦੀ ਜਾਵੇ।
ਅੱਛਾ।
ਆਹ ਕੱਟਾ।
ਇਹ ਕਰਾ ਮੂੰਹ ਮਾ ਫੇਸ ਕੁਆਲਿਟੀ ਵਿਖਾ ਦੇ ਹਨਾ। ਅੱਛਾ, ਉਹ ਬੱਚਾ ਆ ਗਿਆ ਨਾ। ਲਓ ਸੱਜਣੋ, ਉਹ ਕੱਟਾ ਹੈ।
ਨੀਲੀ ਚ ਆਉਂਦੀ ਝੋਟੀ।
ਤੇ ਸਿੰਗੀ ਸੁੰਗੀ ਬੜੀ ਕਮਾਲ।
ਫਿਰੋਜ਼ਪੁਰ ਇਲਾਕੇ ਦੀ ਝੋਟੀ।
ਫਿਰੋਜ਼ਪੁਰ ਇਲਾਕੇ ਦੀ ਹਨਾ। ਧੂਮੀ ਪੂਛ ਤੇ ਪਿੱਛੋਂ ਜੁਗਾੜ ਵੇਖੋ, ਬਿਲਕੁਲ ਪੱਧਰ ਥਣ ਲੇਵਾ, ਪੱਧਰ ਲੇਵਾ। ਲਓ ਜੀ। ਬਾਈ ਜੀ, ਫਿਰ ਇਹਦੀ ਕੀਮਤ ਕੀ ਕਰ ਦਈਏ?
ਯਾਰ, ਲੋਕਾਂ ਨੂੰ ਤਾਂ 85,000, 80 ਦੇ ਦਈਏ ਝੋਟੀ।
ਮਨ ਕਰਦਾ ਪਰ ਨਹੀਂ, ਆਪਾਂ ਨਹੀਂ ਦੇਣੀ।
75,000 ਝੋਟੀ ਦੇ ਦਾਂਗੇ।
ਹੈਂ?
75 ਦੇ ਦਾਂਗੇ ਝੋਟੀ।
ਹੋਰ ਕਰ ਦਈਏ?
ਨਹੀਂ, ਬੜਾ ਮਾਣ।
72 ਦੀ ਕਰ ਦਈਏ?
ਨਹੀਂ, ਧੱਕਾ ਹੋ ਜਾਣਾ ਸਾਡੇ।
ਜਾਣ ਦਈਏ।
74 ਦੀ ਕਰ ਦਾਂਗੇ।
72 ਦਾ ਕੁਝ ਨਹੀਂ ਹੁੰਦਾ। ਯਾਦ ਕਰਨ ਖੜ ਕੇ ਆਖਣ ਜਾਣਾ ਲਵ ਕੋਲ ਹੀ ਆ।
ਬੜਾ ਕੀਤਾ ਤੁਹਾਡਾ।
ਲਵ ਕੋਲ ਹੀ ਜਾਣਾ ਅਸੀਂ ਮੱਝਾਂ ਲੈਣ। ਪਿਆਰ ਕਰਦੇ ਨਾ ਜਦੋਂ ਪਿਆਰ ਜਿਹਾ ਕਰਦੇ ਆ।
ਝੋਟੀ ਦੇ 73।
ਹੈਂ? ਹਜ਼ਾਰ ਨਾਲ ਕੀ ਹੋਣਾ ਗਾ ਲਵ? ਜਾਣ ਦੇ ਨਾ। ਇੱਕ ਅੱਗੇ ਆ ਗਈ ਸੂਈ ਸਵਾਈ ਚੌਥੇ ਨੰਬਰ ਤੇ।
14-15 ਕਿਲੋ ਦੁੱਧ ਵੈੜ ਥੱਲੇ।
ਬੌਲਾ ਹੀ ਜਾਪਦਾ ਹੋਊਗਾ ਤੇ ਜਾਂ ਦੁੱਧ ਬਣ ਗਿਆ ਹੋਊਗਾ।
ਨਹੀਂ, ਸੱਤਵਾਂ ਦਿਨ ਸੂਈ।
ਫਿਰ ਦੁੱਧ ਬਣ ਗਿਆ ਨਾ। ਬੱਚਾ ਛੋਟਾ ਨਿੱਕਾ ਜਿਹਾ ਨਾ।
ਵਿਖਾਲਾ 18 ਦਾ ਹੀ ਕਰ ਜਾਂਦੀ ਪੱਕਾ, 14 ਕਿਲੋ ਏ।
ਅੱਛਾ।
ਤੇ ਵਿਖਾਲਾ 18 ਦਾ ਹੀ ਕਰ।
ਹਫ਼ਤਾ ਹੋ ਗਿਆ ਸੂਈ ਨੂੰ?
ਹਾਂ, ਹਫ਼ਤਾ 10 ਦਿਨ।
ਫਿਰ ਠੀਕ ਆ। ਹੁਣ ਦੁੱਧ 14 ਕਿਲੋ?
ਪੱਕਾ, ਪੱਕਾ।
14 ਕਿਲੋ ਭਾਂਡੇ ਵਾਲਾ, ਹਨਾ?
ਵੰਡਦੀ ਕੱਚੀ ਆਈ, ਦੁੱਧ ਤਾਂ 20 ਕਿਲੋ ਕਰੂਗੀ, ਦੁੱਧ
ਦੁੱਧ ਬੜਾ। ਘਰ ਨਾ ਕੱਦ ਬੜਾ ਵੈੜ ਦਾ।
ਹਾਂ, ਖੁੱਲ ਗਏ। ਬੱਚਾ ਸੱਜਣੋ, ਬੱਚਾ ਆ ਗਿਆ ਮੇਲ ਕਾਫ ਮਗਰ। ਤੇ ਵੈੜ ਬਹੁਤ ਸੋਹਣੀ ਆ, ਵੱਡੇ ਢਾਂਚੇ ਦੀ ਆ, ਕ੍ਰੋਸ ਅੰਗ ਦੇ ਵਿੱਚ ਆ। ਠੀਕ ਹੈ ਜੀ।
ਚਲ ਆ ਜਾ।
ਵਾਹ। ਲਓ ਜੀ, ਕੱਦ ਵੇਖੋ। ਕੋਈ ਨਹੀਂ, ਰਹਿਣ ਦਿਓ ਬੱਚੇ ਨੂੰ, ਬੱਚੇ ਨੂੰ ਰਹਿਣ ਦਿਓ। ਵਾਹ।
ਪੂਰੀ ਵੱਡੀ ਵੱਛੀ।
ਜੁਗਾੜ ਜੁਗੂੜ ਇੱਕ ਨਾ ਵਿਖਾ ਦੇ ਮਾੜਾ ਜਿਹਾ, ਘੁਮਾ ਘਮੂ ਕੇ ਘੁਮਾ ਦੇ ਇੱਕ ਨਾ ਅੱਗੋਂ।
ਗਲਤ ਪਾਤਾ।
ਕੋਈ ਨਹੀਂ।
ਪਿੱਛੇ ਕਰ ਕਰ ਦੇ।
ਹਾਂ, ਜੁਗਾੜ ਚੰਗਾ ਲਾਈ ਬੈਠੀ ਆ। ਸੱਜਣੋ, ਸਮਾਂ ਜੇ ਨੋਟ ਕਰਿਓ, 10 ਕੁ ਵਜੇ ਦਾ ਏ, ਠੀਕ ਆ? ਹਾਂ।
ਬਹੁਤ ਕੱਦ ਕਾਠ ਵਾਲੀ।
ਠੀਕ ਆ, ਵੱਡਾ ਕੱਦ ਆ। ਮੋਢੇ ਤੋਂ ਹਿਸਾਬ ਲੱਗਦਾ ਤੁਹਾਡੇ ਤੇ ਕਿੱਥੇ ਮੋਢੇ ਤੋਂ ਆਉਂਦੀ ਆ। ਤੇ 10 ਵਜੇ ਦਾ ਸਮਾਂ ਹੈ, ਚਵਾਈ ਸੁਬਾ 6 ਵਜੇ ਕੀਤੀ, 6:30, 6 ਵਜੇ ਦੇ। ਆਪੇ ਵੇਖ ਲਓ ਕਿੰਨੀਆਂ ਬਣੀਆਂ ਪਏ ਪਸ਼ੂ ਸਾਰੇ ਹੀ, ਕਿ ਕਿੰਨਾ ਹੋਰ ਇਹਨੇ ਬਣਨਾ। ਇਹ ਜੁਗਾੜ ਮਿੰਟ ਆਪਦਾ ਜਿਹੜਾ ਹਿਸਾਬ ਕਿਤਾਬ ਲਾ ਲਿਓ। ਠੀਕ ਹੈ ਜੀ। ਤੇ ਬਾਈ ਜੀ ਦੀ ਕੀਮਤ?
ਦੇ ਦਈਏ 50,000 ਦੀ ਮੈਂ ਤਾਂ।
50 ਦੀ? ਤੇ ਪਿਆਰ ਮੁਹੱਬਤ ਕਰਕੇ?
ਕਰ ਦਾਂਗੇ।
ਕਿੰਨਾ?
ਦੋ ਛੱਡ ਦਾਂਗੇ 50,000।
45 ਦੀ ਕਰ ਦਈਏ?
ਧੱਕਾ ਨਾ ਹੋ ਜਾਵੇ।
ਜਾਣ ਦੇ।
ਵੱਛੀ ਵੱਡੀ ਏ।
ਠੀਕ ਹੈ ਸੱਜਣੋ, ਇਹ 45,000 ਦੀ ਜੈਸ ਨੋ ਹੋ ਜਾਊਗੀ।
ਛੋੜ ਹੀ ਕਰਾਂਗੇ।
ਹਾਂ, ਵੈੜ ਚੰਗੀ ਆ। ਪੰਜਵੇਂ ਨੰਬਰ ਤੇ ਆ ਗਈ ਸੂਈ ਸਵਾਈ।
ਹਾਂ, ਹਨਾ? ਜਰਸੀ, ਜਰਸੀ।
ਜਰਸੀ ਕ੍ਰੋਸ ਆ ਗਈ ਤੇ HF cross. ਬਾਈ, ਕਿੰਨਾ ਦੁੱਧ ਹੋਊਗਾ ਪੱਕਾ?
ਦੁੱਧ ਥੱਲੇ 14 ਕਿਲੋ ਪੱਕਾ ਹੈਗਾ। ਹਾਂ। 13 ਦੀ ਗਰੰਟੀ ਦਾਂਗੇ। ਉਹ ਬੱਚਾ ਆਂਦਾ ਵੱਛੀ, ਵੱਛੀ।
ਵੱਛੀ ਆ? ਸੱਜਣੋ, ਉਹ ਵੱਛੀ ਆ ਨਿੱਕੀ ਜਿਹੀ, ਮਹੀਨੇ ਕੁ ਦੀ ਹੋਊਗੀ ਨਾ?
ਮਹੀਨੇ ਦੀ। ਚੋਣ ਚਵਾ ਬੜਾ ਏ। ਮੁੰਡੇ ਦਾ ਨਾ ਮਾਮਾ ਫੌਜੀ ਏ ਤੇ ਸੱਜਰ ਸਾਡੇ ਤੋਂ ਲਗਿਆ ਸੀਗਾ ਉਦੋਂ।
ਅੱਛਾ।
ਹੁਣ ਉਹ ਗਿਆ, ਚਲੋ ਛੁੱਟੀ ਆਇਆ ਸੀਗਾ ਤੇ ਲੈਣ ਦੀ ਗੱਲ ਸੀ।
ਚਲੋ ਕੋਈ ਨਹੀਂ, ਲੈ ਚੱਲੋ, ਘੁਮਾ ਦਿਓ, ਤੋਰਾ ਤਾਰਾ ਕਹਿੰਦਾ ਕਰਵਾ ਦਿਓ ਚੈੱਕ। ਬਹੁਤ ਸੋਹਣਾ ਸੱਜਣੋ ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ।
ਚੋਣ ਚੂਣ ਬੜਾ।
ਤੇ ਚੋਣ ਚਾਣ ਵੀ ਚੰਗੀ ਆ। ਦੁੱਧ 10 ਕਿਲੋ?
ਨਾ ਨਾ।
14, 14, 13 ਕਿਲੋ ਪੱਕਾ ਹੋਊਗਾ? 13 ਕਿਲੋ ਬਾਈ ਪੱਕਾ ਦੁੱਧ ਹੋਊਗਾ। ਕ੍ਰੋਸ ਅੰਗ ਦੇ ਵਿੱਚ ਵੈੜ ਆ।
ਮਹੀਨੇ ਸੂਆ ਹੋਏ ਕਿਤੇ ਕਿੰਨੇ ਕੁ ਚਿਰ ਦੀ।
ਹਾਂ, ਮਹੀਨੇ ਕੁ ਦੀ ਸੂਈ ਵੀ ਆ। 13 ਕਿਲੋ ਦੁੱਧ ਹੋਊਗਾ। ਮਗਰ ਵੀ ਵੱਛੀ ਆ ਗਈ।
ਵੱਛੀ, ਵੱਛੀ।
ਡਬਲ ਫਾਇਦਾ ਹੈਗਾ, ਜਰਸੀ ਦੀ ਵੱਛੀ ਆ ਗਈ ਸੱਜਣੋ।
ਆਹੋ ਯਾਰ, ਸ਼ਹਿਰ ਏ।
ਹਾਂ ਬਾਈ ਜੀ, ਫਿਰ ਕੀਮਤ ਕੀ ਕਰ ਦਈਏ ਇਹਦੀ?
ਮੁੱਲ ਤਾਂ 45,000, 40 ਦੇ ਦਾਂਗੇ ਵੈੜ।
37 ਦੀ ਕਰ ਦਈਏ?
ਚੱਲ ਦੋ ਛੱਡ ਦਾਂਗੇ 40 ਚ।
38।
ਕਰ ਦੇ, 37 ਦੀ ਕਰ ਦੇ।
ਜਾਣ ਦੇ ਹਨਾ?
37 ਦੀ ਕਰ।
37,000 ਦੀ। ਤੇ ਥਣ ਵਿਖਾ ਦੇ ਕਰਾਂ ਭਰਾ, ਮਾਰ ਦੇ ਧਾਰਾਂ। ਲਓ ਜੀ, ਕਿਆ ਬਾਤ ਹੈ।
ਚਲੋ ਵੱਛੀ ਛੱਡੋ ਭਾਵੇਂ ਨਾ ਛੱਡੋ।
ਵਾਹ ਸੱਜਣੋ, 37,000 ਦੀ 13 ਕਿਲੋ ਦੁੱਧ ਵਾਲੀ, ਠੀਕ ਆ। ਇਹ ਆ ਗਈ। ਕਿੰਨਾ ਬਾਈ ਜੀ ਦੁੱਧ ਹੋਊਗਾ?
ਦੁੱਧ ਦੇ ਥੱਲੇ ਹੈਗਾ 6 ਕਿਲੋ।
6 ਕਿਲੋ?
ਪੱਕਾ ਜਿਹੜਾ ਕੰਡੇ ਵਾਲਾ।
ਕੰਡੇ ਵਾਲਾ?
ਗਿਫਟ ਹੀ ਦੇਣਾ ਆਪਾਂ ਜੀ।
ਗਿਫਟ।
ਦੰਦਾਂ 'ਚ ਹੀ ਵੱਛੀ ਹੈ।
ਅੱਛਾ।
ਪਹਿਲਣ ਹੀ ਹੈ ਵੈੜ।
ਪਹਿਲਣ ਵੈੜ।
ਸਾਂਭਣੀ ਪੈਣੀ, ਮਾਤੜ ਘਰੋਂ ਹੀ ਆਈ। ਥਣ ਥੁਣ ਬਹੁਤ, ਚਵਾ ਵੀ ਬੜਾ ਲੱਗਾ।
ਠੀਕ ਆ, ਮੋੜ ਲਿਓ ਬਾਈ, ਇੱਥੇ ਬੰਨ੍ਹ ਦੇ ਬਾਈ।
ਇੱਥੇ ਬੰਦ ਰਹੀ।
ਛਾਵੇਂ ਬੰਨ੍ਹ ਦੇ ਵਿਚਾਰੀ ਨੂੰ। ਲਓ ਸੱਜਣੋ, ਥਣ ਥੁਣ ਵੇਖੋ, 6 ਕਿਲੋ ਦੁੱਧ ਆ।
ਸੀਲ ਇਹ ਵੀ ਬਹੁਤ।
ਪੱਕਾ ਹੋਊਗਾ ਨਾ?
ਪੱਕਾ ਪੱਕਾ ਯਾਰ।
ਠੀਕ ਆ। ਕੱਦ ਕੁੱਦ ਚੰਗਾ ਸੋਹਣਾ ਲੱਗਾ, ਪਹਿਲਣ ਹੀ ਆ ਵੱਛੀ।
ਕਿੰਨੇ ਦੀ ਦੇਣੀ ਦੱਸ ਦੇ।
ਕਿੰਨੇ ਦੀ ਦੇ ਦਈਏ?
ਚੱਲ ਦੱਸ।
18,000।
18 ਦੀ?
ਹਾਂਜੀ।
ਤੇ ਪਿਆਰ ਮੁਹੱਬਤ?
ਕਰਦਾਂ, ਕੋਈ ਗੱਲ ਨਹੀਂ।
ਕਿੰਨਾ ਕਰ ਦਈਏ?
1000 ਛੱਡ ਦਾਂਗੇ ਹੋਰ।
15 ਦੀ?
ਨਹੀਂ, ਧੱਕਾ ਨਾ ਹੋਈ।
ਜੈਸ ਕਰਦੇ, ਓਕੇ ਕਰਦੇ।
ਠੀਕ ਆ,
ਚੱਲ ਦੇ ਦਾਂਗੇ 15।
ਓਕੇ ਕਰ।
15 ਦੀ।
ਮੇਰੇ ਬਹਿ ਕੇ ਵੀ ਖਾ
ਮੈਂ
ਵਾਹ ਵਾਹ ਵਾਹ
ਸਕਦੇ।
ਕਿਹਾ ਵਿਖਾ ਥੱਲੇ ਹੁੰਦੇ।
ਵਾਹ ਸੱਜਣੋ, 15,000 ਦੀ। ਮੁੰਡਾ ਬੜਾ ਇੰਟੈਲੀਜੈਂਟ ਆ ਤੇ 10 ਕੁ ਸਾਲ ਦੀ ਉਮਰ ਹੋਊਗੀ, 11 ਦੀ?
ਸੀਲ ਬੜੀ। ਨਹੀਂ, ਇਹ ਥੋੜਾ ਹੈ ਘੱਟ, 8 ਸਾਲ, 8-9 ਸਾਲ ਦਾ ਹੈ।
8-9 ਸਾਲ ਆ।
ਹਾਂ, ਇਹਨੂੰ ਸ਼ੌਂਕ ਬੜਾ ਇਹਨੂੰ।
ਵਾਹ ਵਾਹ, 8 ਸਾਲਾਂ ਦਾ ਟ੍ਰੇਨਿੰਗ ਕਰਤਾ ਪੂਰਾ ਹੈ। ਤੇ ਇਹ ਪੀਸ ਆ ਸਾਰੇ ਤੁਹਾਨੂੰ ਵਿਖਾਏ ਆ। ਆਪਣੀ ਜਿਹੜੀ ਖਰੀਦਦਾਰੀ ਕਰਿਓ, ਮੇਲਾ ਲੁੱਟ ਲਿਓ। ਪਿੰਡ ਲਜਾਮ ਵਾਲਾ ਪਹੁੰਚ ਗਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।